ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ vlog ਸ਼ੁਰੂ। ਤੇ ਜਿਹੜੇ ਵੀ ਚੈਨਲ ਤੇ ਨਵੇਂ ਵੀਵਰਸ ਨੇ, ਪਲੀਜ਼ ਉਹਨਾਂ ਨੂੰ ਰਿਕਵੈਸਟ ਆ ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਟਾਈਮ ਹੋ ਚੁੱਕਿਆ ਜੀ, ਦੁਪਹਿਰ ਦੇ ਵੱਜ ਚੁੱਕੇ ਨੇ ਸਵਾ ਦੋ, ਤੇ ਆਪਾਂ ਕਰਦੇ ਹਾਂ ਜੀ ਹੁਣ ਉਹ ਘਰ ਦੇ ਕੰਮ ਕਾਜ। ਹੁਣ ਆਪਾਂ ਚਾਹ ਧਰਦੇ ਹਾਂ। ਅੱਜ ਜੀ vlog ਆਪਾਂ ਬੇਟਾਈਮ ਸ਼ੁਰੂ ਕਰਿਆ ਗਾ, ਕਿਉਂਕਿ ਜੀ ਅੱਜ ਸਰੀਰ ਦੀ ਤਬੀਅਤ ਜਿਹੜੀ ਥੋੜ੍ਹੀ ਠੀਕ ਨਹੀਂ ਹੈਗੀ ਸੀ। ਸਵੇਰ ਤੋਂ ਜੀ ਸਿੱਕਾਂ ਜ਼ੁਕਾਮ ਬਹੁਤ ਜ਼ਿਆਦਾ ਲੱਗਿਆ ਪਿਆ ਸੀ, ਅਤੇ ਬਸ ਉਦੋਂ ਦੀ ਅਸੀਂ ਕੰਮ ਧੰਦਾ ਜਿਹਾ ਕਰਕੇ ਪੈ ਗਏ ਜੀ। ਹੁਣ ਉੱਠੇ ਆਂਗੇ, ਬਸ ਪਏ, ਨੀਂਦ ਤਾਂ ਕਾਹਨੂੰ ਆਉਂਦੀ ਸੀ, ਬਸ ਇੱਕ ਪਏ ਰਹੇ ਆਂਗੇ। ਅਤੇ ਬਹੁਤ ਜ਼ਿਆਦਾ ਜੀ ਸਰੀਰ ਉਹ ਸੀ, ਜ਼ੁਕਾਮ ਮੈਨੂੰ ਆਏ ਸਾਲ ਲੱਗ ਜਾਂਦਾ ਜੀ। ਇੱਧਰ ਫੱਗਣ ਚੇਤ ਜੇ 'ਚ ਹੋ ਜਾਂਦਾ ਹੈਗਾ ਜਦੋਂ ਮੌਸਮ ਚੇਂਜ ਹੁੰਦਾ ਗਾ, ਅਤੇ ਉੱਧਰੋਂ ਇਸ ਟਾਈਮ ਹੋ ਜਾਂਦਾ ਜੀ ਅੱਸੂ ਕੱਤੇ ਦੇ ਵਿੱਚ, ਫਿਰ ਬਹੁਤ ਜ਼ਿਆਦਾ ਸਿੱਕਾਂ ਲੱਗਦੀਆਂ ਨੇ ਬਾਹਲੀ ਜ਼ਿਆਦਾ। ਅਤੇ ਹੁਣ ਆਪਾਂ ਕਰਦੇ ਹਾਂ ਜੀ ਕੰਮ ਕਾਜ। ਅਤੇ ਚਲੋ ਜੀ, ਪਹਿਲਾਂ ਮੈਂ ਦਾਣਾ ਭਿਉਂ ਆਵਾਂ। ਦੂਜੀ ਬਾਲਟੀ ਕਿੱਥੇ ਚੱਲ ਆ। ਸਾਡਾ ਗੁੱਗੂ ਜਿਹਾ ਖੜਾ ਜੀ, ਇਹ ਹੋ ਗਿਆ ਪੌਣੇ ਡੇਢ ਕੁ ਮਹੀਨੇ ਦਾ ਹੋ ਗਿਆ ਉਹ, ਹਾਂ ਡੇਢ ਕੁ ਮਹੀਨੇ ਦਾ ਹੋ ਗਿਆ। ਆਹ ਦਵਾਈ ਦਿੰਦੇ ਹੁੰਦੇ ਜੀ ਆਪਾਂ ਤੁਮਕਿਆਂ ਵਾਲੀ, ਜਿਹੜੀ ਮੱਝ ਇਹ ਹੁਣ ਖਤਮ ਹੋਈ ਪਈ ਹੈਗੀ। ਜੇ ਪਸ਼ੂ ਸਾਡਾ ਹੱਲਣ ਲੱਗ ਜਾਂਦਾ ਨਾ, ਤਾਂ ਟੀਕਾ ਲਾਉਣ ਦੀ ਲੋੜ ਨਹੀਂ ਪੈਂਦੀ, ਇਹਦੇ ਨਾਲ ਵਧੀਆ ਤੇ ਉਹ ਨਾਲ ਦੁੱਧ ਲਾਉਣ ਲੱਗ ਜਾਂਦੀ ਆ। ਆਪਣੀ ਮੱਝ ਇੱਕ ਡੰਗ ਦਿੰਦੀ ਹੁੰਦੀ ਸੀ, ਕਟਰੂ ਤੇ ਮਿਲਦੀ ਹੁੰਦੀ ਸੀ ਕੱਟੇ ਤੇ, ਤੇ ਉਹ ਹੱਲਣ ਲੱਗ ਗਈ ਜੀ। ਫਿਰ ਆਪਾਂ ਤੇ ਟੀਕਾ ਲਾਇਆ ਦੋ ਕੁ ਦਿਨ, ਫਿਰ ਆਪਾਂ ਉਹਨੂੰ ਦਵਾਈ ਸ਼ੁਰੂ ਕਰਤੀ, ਤਾਂ ਹੁਣ ਵਧੀਆ ਚਾਟ ਤੇ ਲਾ ਲੈਂਦੀ ਆ ਦੁੱਧ। ਇਹ ਪਾਵਾਂਗੇ ਜੀ ਆਪਾਂ ਇਹਨਾਂ ਨੂੰ ਫੀਡ, ਆਪਾਂ ਘਰ ਦੀ ਖਲਾਈ ਹੋਈ ਫੀਡ ਪਾਉਣੇ ਹੁੰਦੇ ਆ, ਪਾਉਣੇ ਆ ਪਸ਼ੂਆਂ ਨੂੰ, ਕਦੇ ਮੁੱਲ ਦੀ ਨਹੀਂ ਪਾਈ ਹੈਗੀ। ਇੱਦਾਂ ਦੀ ਕੁਆਲਿਟੀ ਦੀ ਫੀਡ ਆਈ ਆ ਇਹ। ਥੋੜ੍ਹੀ ਜਿਹੀ ਨੀਤੀ ਮੋਟੀ ਰਖਾਈ ਕਰਕੇ ਨਾ ਥੋੜ੍ਹੀ ਜਿਹੀ ਉਹ ਨਹੀਂ ਹੁੰਦੀ ਹੈਗੀ, ਟਾਈਮ ਨਾਲ ਬਰੀਕ ਹੁੰਦੀ ਦਾਣਾ ਜਿਹੜੇ ਥੋੜ੍ਹੇ ਹਾਰਡ ਜਿਹਾ ਰਹਿ ਜਾਂਦਾ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਭਿਉਂ ਦਿੰਦੇ ਹੁੰਦੇ ਆ। ਇੱਕ, ਦੋ, ਤਿੰਨ।
ਚਾਰ। ਇੱਕ ਡੋਂਗਾ ਪਾਵਾਂਗੇ ਆਪਾਂ ਇਹ 'ਚ। ਇਹ ਸਾਰਾ ਮੱਝ ਰੱਖ ਦਿਓ। ਦੇਖੋ ਜੀ, ਕੇਰਾਂ ਦੇ ਵਿੱਚ ਫੀਡ ਦੇ ਗੋਲੇ ਥੱਲੇ ਹੋ ਜਾਂਦੇ। ਪਸ਼ੂ ਵੱਧ ਨੇ ਜੀ ਹੁਣ ਆਪਣੇ, ਪਸ਼ੂ ਵੱਧ ਕਰਕੇ ਫਿਰ ਆਪਾਂ ਸਾਰਿਆਂ ਨੂੰ ਫੀਡ ਪਾਉਣੀ ਸ਼ੁਰੂ ਕਰਤੀ। ਸੂਣ ਵਾਲੀਆਂ ਨੇ ਜੀ ਹੁਣ, ਚੱਲ ਵਧੀਆ ਦੁੱਧ ਤਾਰ ਲੈਣੀ। ਮੈਂ ਚੱਕ ਲਿਆ ਦਿਖਾਣੀ ਕੁਆਲਿਟੀ। ਆਹ ਫੀਡ ਕਰਾ ਕੇ ਪਾਉਣੇ ਆ ਜੀ ਆਪਾਂ ਘਰ ਦੀ। ਤੇ ਜਿਹੜੀਆਂ ਹੁਣ ਜਿਵੇਂ ਲੇਟੀ ਪਾ ਦਿੰਦੇ ਹੁੰਦੇ ਆਗੇ, ਜਿਹੜੀ ਆਪਣੀ ਮੱਝ ਸੂਈ ਹੋਈ ਆ, ਹੁਣ ਦੂਜੇ ਨੂੰ ਵੀ ਆਪਾਂ ਪਾਉਣੀ ਸ਼ੁਰੂ ਕਰ ਦਿਆਂਗੇ। ਮਹੀਨਾ ਰਹਿ ਗਿਆ, ਅੱਜ ਭਿਉਂਵਾਂਗੇ ਸ਼ਾਮ ਨੂੰ, ਉਹਨਾਂ ਨੂੰ ਸਵੇਰੇ ਪਾਵਾਂਗੇ ਲੇਟੀ ਜੀ। ਜੇ ਤੁਸੀਂ ਕਹੋ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ ਵੀ ਆਪਾਂ ਕੀ ਕਿਹੜੀਆਂ ਚੀਜ਼ਾਂ ਪਵਾ ਕੇ ਲਿਆਉਣੇ ਆ ਇਹਦੇ ਵਿੱਚ, ਤੇ ਜਿਹੜੀ ਆਪਾਂ ਫੀਡ ਪਾਉਣੇ ਆਗੇ। ਇਹਦਾ ਫਾਰਮੂਲੇ ਦਾ ਫਰਕ ਹੈ ਜੀ ਥੋੜ੍ਹਾ ਜਿਹਾ। ਗਰਮੀ 'ਚ ਜਿਹੜਾ ਹੋਰ ਫਾਰਮੂਲਾ ਗਾ, ਸਿਆਲਾਂ ਦੇ ਵਿੱਚ ਥੋੜ੍ਹਾ ਜਿਹਾ ਫਾਰਮੂਲੇ ਦਾ। ਆਪਾਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਹੋਰ ਐਡ ਕਰ ਦਿੰਦੇ ਆ, ਜਿਹੜੀਆਂ ਸਕਿੱਪ ਕਰਨੀਆਂ ਨੇ ਉਹ ਸਕਿੱਪ ਕਰ ਦਿੰਦੇ ਆ ਜਿਹੜੀਆਂ ਗਰਮ ਨੇ। ਧੁੱਪ ਬਾਹਲੀ ਤੇਜ਼ ਆ। ਕੱਪੜੇ ਅਸਲ 'ਚ ਆਪਣੇ ਨੂੰ ਛਾਂ ਆ ਜਾਂਦੀ ਆ, ਪਰ ਨਹੀਂ ਤਾਂ ਫਿਰ ਇਹਨਾਂ ਦਾ ਰੰਗ ਉੱਡ ਜੇ। ਆਹ ਪਾਸੇ ਛਾਂ ਆ ਜਾਂਦੀ ਆ। ਚੱਲ ਚਲੇ। ਹੁਣ ਇਹ ਪਹਿਲਾਂ ਵੀ ਲਾ ਲਾਂਗੇ ਤੈਅ, ਬੀਬੀ ਲਾ ਦੂਗੀ ਬੈਠੇ ਬੈਠੇ।
ਮੈਂ ਕਹਿੰਦਾ ਉਰੀ ਲਿਆ ਸਾਵੇਂ, ਸਾਵੇਂ ਲਿਆ ਮੰਮੀ, ਉਰੇ ਨਹੀਂ।
ਤੀਜੀ ਵਾਰ ਅੱਜ ਫੇਰ ਜਾ ਰਹੀਆਂ ਨੇ, ਦੇਖਦੇ ਆ ਕੀ ਬਣਦਾ। ਕਿਤੇ ਮਸ਼ੀਨ ਖਰਾਬ ਹੋ ਜਾਂਦੀ ਹੈ, ਕਿਤੇ ਗਿੱਲੀਆਂ ਨਿਕਲ ਜਾਂਦੀਆਂ ਨੇ। ਅੱਜ ਦੇਖੋ ਕੀ ਕਹਿੰਦੇ ਨੇ।
ਅੱਜ ਦੇਖੋ, ਆਹ ਮਿਰਚਾਂ ਨੇ ਤਾਂ ਕਾ ਮਾਰਿਆਂਗੇ, ਇਹ ਨੀ ਕੰਮ ਲੋਟ ਆਉਂਦਾ।
ਮਹੀਨਾ ਹੋ ਗਿਆ ਧੁੱਪੇ ਪਈ ਨੂੰ।
ਨਾ ਭਾਈ, ਇਹ ਤਾਂ ਮਿਰਚਾਂ ਮੁੱਲ ਦੀਆਂ ਹੀ ਚੰਗੀਆਂ ਨੇ। ਜਾਂਦੇ ਹਾਂ ਮਸ਼ੀਨ ਤੇ, ਕਦੇ ਮਸ਼ੀਨ ਖਰਾਬ ਹੋ ਗਈ।
ਤੀਜੇ ਦਿਨ ਜਾਂਦੀਆਂ ਨੇ ਜਦੋਂ ਤੀ- ਤੀਜਾ ਗੇੜਾ।
ਆਹ ਤੀਜੇ ਦਿਨ ਹੁਣ ਫੇਰ ਤੋਰਦੇ ਕੁੜਮਾਂ ਨੇ ਦਾ ਦੇਖੀਆਂ ਲੈ ਕੇ ਮੈਨੂੰ ਮਿਰਚਾਂ ਤੇ ਹਾਲ ਵਧੀਆ ਮਿਰਚਾਂ ਨੇ। ਹੁਣ ਦੱਸ ਮੈਂ ਕੀ ਕਰਾਂ? ਅੱਜ ਫੇਰ ਤੋਰਦੀਆਂ ਜਵਾਕ ਨੂੰ ਆਪਦੇ ਕੀ ਕਹਿੰਦੇ ਨੇ। ਨਾ ਪੀਛਣਾ ਇਹ ਮੁੜ ਕੇ ਬਸ ਮਿਰਚਾਂ ਨਾ ਘਰੇ ਬਾੜਾਂ ਮੈਂ।
ਟੁੱਟਦੀਆਂ ਨੇ ਅੱਜ ਤਾਂ।
ਹੂੰ, ਹੁਣ ਤਾਂ ਤੁਰ ਗਈਆਂ। ਇਹ ਜਾਨ ਖਾ ਲਈ ਮਿਰਚਾਂ ਨੇ, ਕੋਈ ਇਹਨਾਂ ਦਾ ਸਾਧਨ ਨਹੀਂ ਬਣਦਾ।
ਇਹ ਪਈਆਂ ਅੱਧੀਆਂ
ਨਾ, ਸਾਰੀਆਂ ਨੇ, ਹੋਰ ਤਾਂ ਹੈ ਨਹੀਂ ਮੰਮੀ।
ਸਾਰੀਆਂ ਨੇ। ਕੈ ਕਿਲੋ ਕੈ ਕਿਲੋ ਦੀ ਸਾਰੀਆਂ ਇਹ?
ਸਾਰੀਆਂ ਹੀ ਨੇ।
ਦਸ ਕਿੱਲੋ।
ਦੋ ਕਿਲੋ ਹੀ ਨਹੀਂ ਬਣਦਾ।
ਦੋ ਕਿੱਲੋ ਨੇ ਬੜੀਆਂ ਹੋਣਗੀਆਂ ਮਸਾਂ, ਇਹ ਦੋ ਪੀਸੀ ਲਾਉਣੇ ਤੇ ਪਾ ਤਾ।
ਜਿਹੜੇ ਇੰਨੇ ਇੰਨੇ ਉਹ ਕਰਦੇ ਨੇ, ਪਤਾ ਨਹੀਂ ਕੀ ਕਰਦੇ ਹੁਣ।
ਜੇ ਅੱਜ ਨਾ ਪੀਠੀਆਂ ਬਸ ਇਹ ਮੁੜ ਕੇ ਬਸ ਆਪਾਂ ਚੱਕੀ ਤੇ ਹੀ ਨਹੀਂ ਜਾਣਾ ਪੋਸ ਤੇ ਪੀਠੀਆਂ ਆਈ ਤੇ।
ਮੈਂ ਤਾਂ ਕੱਲ ਵੀ ਉਹਨਾਂ ਨੂੰ ਕਹੀ ਗਿਆ, ਮੈਂ ਕਿਹਾ ਇਹ ਮਿਰਚਾਂ ਹੀ ਆ, ਮੈਂ ਕਿਹਾ ਮੈਨੂੰ ਐਂ ਲੱਗਦਾ ਇਹ ਸਾਨੂੰ ਨਾ ਕਿਤੇ ਮੁੱਲ ਦੀਆਂ ਮਿਰਚਾਂ ਦੀ ਲਾ ਦਾਂ ਇਹ ਮਾਂ ਰੋਜ਼ ਮੁੜ ਜਾਣਗੇ।
ਹੂੰ। ਅਜੇ ਤਾਂ ਮੁੱਲ ਦੀਆਂ ਮਿਰਚਾਂ ਵਧੀਆ ਵੀ ਰਹਿੰਦੀਆਂ ਨੇ,
ਮੈਂ ਭੈਣ ਦਾ
ਮਿਰਚਾਂ ਘਰੇ ਆ ਜਾਂਦੀਆਂ ਨੇ। ਆਹ ਤਾਂ ਬਾਹਲੀ ਸਿਸਟਮ ਕਰਨਾ।
ਨਹੀਂ, ਉਹ ਤਾਂ ਬਈ ਪੈਰਾਂ ਆਈਂ ਸੁਕਾਉਂਦੇ ਨੇ, ਉਹ 'ਚ ਸੁੱਟ ਕੇ ਮੰਡੀ 'ਚ ਧਨੌਲੇ ਭਰੀਆਂ ਪਈ ਹੁੰਦੀਆਂ ਮੰਡੀ ਸਾਰੀ। ਚਲੋ ਜੀ, ਦੇਖਦੇ ਹਾਂ ਅੱਜ ਪੀਹੀਆਂ ਗਈਆਂ, ਹੁਣ ਤਪੇ ਲੈ ਕੇ ਜਾਵਾਂਗੇ। ਪਹਿਲਾਂ ਆਪਾਂ ਇੱਕ ਦਿਨ ਲੈ ਕੇ ਗਏ ਸੀ ਤਪੇ, ਜਿੱਦੇ ਆਪਾਂ ਮੂੰਗੀ ਵੇਚ ਕੇ ਆਏ ਆ, ਉਦੋਂ ਦੀਆਂ ਧੁੱਪੇ ਮਚਾਈ ਜਾਂਦੇ ਇਹਨਾਂ ਨੂੰ ਵਿਚਾਰੀਆਂ ਨੂੰ।
ਮੈਂ ਤਾਂ ਬੀ ਰੱਖਣ ਨੂੰ ਵੀ ਨਹੀਂ ਜੀ ਕਰਦਾ, ਬੀ ਵੀ ਬਸ ਆਇਆਂਗਾ ਵੀ ਵਿੱਚ ਹੀ ਪਾ ਦੇ।
ਨਹੀਂ, ਇਹ ਨਾ ਪਾਈ, ਮੈਂ ਤਾਂ ਕਹਿੰਦੀ ਹਾਂ। ਇਹ ਪਾਟਿਆ ਹੋਇਆ ਸੀ ਲਿਫਾਫਾ ਜਿਹਾ।
ਉਹਨਾਂ ਦੀਆਂ ਗੰਢਾਂ ਦੋ ਦੇ ਦਿੱਤੀਆਂ, ਮੈਂ ਕੀ ਕਰਾਂ।
ਜੂੜੀਆਂ ਕਰਤੀਆਂ ਲਿਫਾਫੇ 'ਚ, ਜੂੜੀਆਂ ਵਾਲਾ ਲਿਫਾਫਾ ਵੱਜਣ ਲਾਤਾ।
ਪੂਰੀ ਲਿਆ ਸਾਵੇਂ ਧੁੱਪੇ।
ਅੱਜ ਦੇਖਦੇ ਆ ਮਿਰਚਾਂ ਦਾ।
ਹਾਏ ਮਿਰਚੇ ਨੀ ਬੂ ਮਿਰਚੇ, ਤੇਰੀ ਲਹਿਰ ਬੁਰੀ ਲੜ ਗਈ ਦਿਲ ਤੇ। ਇਹ ਤਾਂ ਬਾਹਲੀ ਔਖਾ ਕਰ ਦਿੰਦੀਆਂ ਨੇ ਮਿਰਚਾਂ। ਲੈ ਵੇ ਪੁੱਤ ਲੈ ਜਾ, ਜੇ ਕੋਈ ਸਾਧਨ ਬਣੂਗਾ।
ਸ਼ੁਕਰ ਆ, ਜੇ ਪੀ ਕੇ ਅੱਜ ਘਰੇ ਆ ਜਾਣ।
ਮਹੀਨਾ ਹੋ ਗਿਆ ਜੀ ਪਾਉਂਦਿਆਂ ਨੂੰ ਸਾਨੂੰ, ਚੱਕ ਲੈਂਦੇ ਹਾਂ ਅਸੀਂ, ਧੁੱਪੇ ਪਾ ਦਿੰਦੇ ਹਾਂ, ਰੱਬ ਮੀਂਹ ਪਾ ਦਿੰਦਾ, ਸਿੱਲ ਚੜਾ ਦਿੰਦਾ, ਫੇਰ ਰਹਿ ਜਾਂਦੀਆਂ ਨੇ। ਤੇ ਹੁਣ ਦੇਖਦੇ ਇਹਨਾਂ ਦਾ ਕੀ ਬਣਦਾ ਗਾ।
ਅੱਜ ਜ਼ਿਆਦਾ ਮਿਰਚਾਂ ਘਰੇ ਆਉਣਗੀਆਂ, ਜਿਹਦਾ ਪੀਹਾਂਗੇ ਜਾਂ ਫਿਰ ਤਾਂ ਘਰੇ ਲਿਆਉਂ, ਨਹੀਂ ਰਾਹ 'ਚ ਹੀ ਸਿੱਟ ਕੇ ਆਊਂ, ਮੈਂ ਨਹੀਂ ਘਰੇ ਲਿਆਉਣਾ। ਭੈਣ ਦਾ ਲਹੂ ਪੀ ਲਿਆ ਮੇਰੇ ਸਾਲੇ ਨੇ। ਰੋਜ਼ ਕੰਮ ਖਰਾਬ।
ਚਲੋ ਜੀ, ਇਹ ਤਾਂ ਕੱਲ ਪੱਲੀ ਵੀ ਧੋਤੀ ਸੀ ਜੀ, ਹੁਣ ਦੁਬਾਰੇ ਫੇਰ ਧੋਣੀ ਪਊਗੀ। ਕੱਲ ਭੇਜਿਆ ਸੀ ਵੀ ਚੱਲ ਪੀ ਆਉਣਗੇ, ਉਹ ਚੱਕੀ ਖਰਾਬ ਹੋ ਗਈ ਭਾਈ ਦੀ।
ਐਸ ਤਾਂ ਮਿਰਚਾਂ ਰੱਖੀਆਂ ਹੋਈਆਂ ਨੇ ਨਜ਼ਰ ਖਾਤਰ।
ਹੂੰ
ਉਹ ਮਿਰਚਾਂ ਹੁਣ ਲਿਫਾਫੇ ਚ ਅੱਡ ਕਰ
ਰੱਖ ਲਿਆ ਫਿਰ।
ਚੱਲ।
ਲੈ ਪੁੱਤ, ਅੱਜ ਕੰਮ ਜੇ ਸਾਇੰਸ ਚੰਗੀ ਹੋਈ, ਅੱਜ ਮਿਰਚਾਂ ਪੇ ਪੀ ਕੇ ਘਰੇ ਆ ਜਾਣਗੀਆਂ, ਨਹੀਂ ਫਿਰ ਦੇਖੀ ਜਾਂਦੀ ਆ ਜਿਵੇਂ ਬਣਦਾ ਗਾ।
ਹੂੰ ਇਹਨੂੰ ਤਾਂ ਕੀ ਕਰਾਏਗਾ ਹੁਣ?
ਚੁਗਣੀਆਂ ਪੈਣਗੀਆਂ ਚੁਗਣੀਆਂ।
ਤੂੰ ਨਾ ਹੱਥ ਲਾ ਲਈ, ਕੌੜੀਆਂ ਪਤਾ ਕਿੰਨੀਆਂ ਨੇ ਇਹ। ਖੜ ਜਾ।
ਅੱਗੇ ਅੱਗੇ ਤਾਂ ਉਖੜੀਆਂ ਹੁੰਦੀਆਂ ਨਾ, ਤਾਂ ਬੱਕਰੀਆਂ ਕੁੱਟਦੇ ਮੌਜਾਂ ਨਾਲ, ਮੈਂ ਸਾਨੂੰ ਉਹ ਕਰਦੇ ਸੂਈਆਂ ਤੋਂ ਪਾਉਂਦੇ ਕੁੱਟ ਕੁੱਟ, ਨਾਲੇ ਮੌਜ ਨਾਲ ਇਹੋ ਜਿਹਾ ਕੰਮ ਕਰਦੀਆਂ, ਮਿਰਚਾਂ ਕੁੱਟ ਲੈਂਦੀਆਂ, ਆਰਾਮਦਾਰੀ ਰਹਿੰਦੀ। ਆਹ ਜ਼ਮਾਨਾ ਕਿਹੋ ਜਿਹਾ ਆ ਗਿਆ ਹੁਣ, ਹੁਣ ਕੋਈ ਪਤਾ ਨਹੀਂ ਲੱਗਦਾ ਕੀ ਬਣੀ ਜਾਂਦਾ ਗਾ।
ਇਹ ਕਾ ਪੰਨੀ ਇੰਨਾ ਸਾਰਾ, ਇਹ ਕੀ ਕਰੇਗੀ ਹੁਣ?
ਬੀਜ ਬੀਜਾਂਗੇ।
ਚਲੋ ਜੀ, ਮੈਂ ਰਲਾਉਣੀ ਆ ਸੰਨੀ ਹੁਣ। ਹੁਣ ਮੈਨੂੰ ਕੱਲੀ ਨੂੰ ਰਲਾਉਣੀ ਪਊਗੀ। ਜੇ ਇਹ ਤੋਂ ਬਾਅਦ ਆਪਾਂ ਨੂੰ ਲੇਟ ਲੈ ਕੇ ਆਉਂਦੇ ਤਾਂ ਸਿੱਲ ਚੜ ਜਾਂਦੀ ਹੈਗੀ ਮਿਰਚਾਂ ਤੇ, ਫੇਰ ਫੇਰ ਨਹੀਂ ਉਹ ਪੀਠੀਆਂ ਜਾਣੀਆਂ ਹੈਗੀਆਂ। ਚਲੋ ਠੀਕ ਆ ਜੀ, ਇਸ ਤੋਂ ਬਾਅਦ ਮਿਲਦੇ ਆ।
ਚੱਲ ਹੁਣ ਆਪਣਾ ਸਿਆਲ ਲੰਘ ਜੂਗਾ ਇਹਦੇ ਨਾਲ। ਮਿਰਚ ਬਾਹਲੀ ਕੌੜੀ ਆ ਇਹ। ਸਾਗ ਸੱਤੂ, ਸਾਗ ਸੱਤੂ ਮਸਾਂ ਰੇਜਿਆ ਕਰਾਂਗੇ।
ਦੇਖੋ ਵੀ ਮਿਰਚਾਂ
ਉਹ ਕੀ ਲੈ ਗਿਆ?
ਇਹ ਅੱਜ ਦਾ ਅੱਜ ਦਾ ਹੋ ਹੀ ਗਿਆ ਕੰਮ ਇਹਨਾਂ ਦਾ।
ਬਸ ਸ਼ੁਕਰ ਹੈ।
ਮੈਨੂੰ ਤਾਂ ਐਂ ਸੀ ਮੈਂ ਜੇ ਅੱਜ ਮੁੜੀਆਂ, ਕਾਲੇ ਨੂੰ ਲੈ ਗਿਆ ਮੈਂ ਮੋਟੋ ਨੂੰ ਵਾਹ ਕੇ ਨਾਲ। ਮੈਨੂੰ ਕਹਿੰਦਾ ਕੀ ਕਰਨਾ?
ਆਪੇ ਭਾਗਾ।
ਮੈਂ ਮਿਰਚਾਂ ਭਿਆ ਕੇ ਲਿਆਉਣੀਆਂ ਤਬਿਓਂ। ਮੈਨੂੰ ਕਹਿੰਦਾ ਮਾਂ ਜੇ ਅੱਜ ਨਾ ਪੀਸੀਆਂ ਸੂਏ ਸਿੱਟ ਕੇ ਆਵਾਂਗੇ।
ਨਹੀਂ ਦੇਖਾਂ,
ਚੱਕੀ ਆ ਉਹਨਾਂ ਦੇ ਚੱਕੀ।
ਖੋਲੀ ਮੜੀਆਂ ਜਿਹੀਆਂ। ਹਾਂ, ਬੀਜ ਨਹੀਂ ਲੱਗਦੇ ਵਿੱਚ ਦੀ ਇਹਦੇ।
ਮਾਰੀ ਟੱਕਰ ਸੰਨੀ ਨੂੰ।
ਦੋ ਵਾਰੀ ਪੀਸੀਆਂ ਨੇ।
ਆ ਦੋ ਵਾਰੀ ਪੀ ਜਾਂਦੇ ਨੇ।
ਹੂੰ।
ਜਿਹੜਾ ਮੈਂ ਤੇ ਵੀਰਾਂ ਗਈਆਂ ਪਿਆਉਣ ਉਦੋਂ।
ਕਿੰਨੇ? ਸੱਠ ਰੁਪਏ, ਤੀਹ ਰੁਪਏ ਕਿਲੋ ਹੈ ਕੀ ਸਾਰੇ?
ਪੰਜਾਹ ਰੁਪਏ। ਪੰਜਾਹ ਮਿਰਚਾਂ। ਹਾਂ,
ਇੱਥੇ ਸੱਠ ਰੁਪਏ, ਇੱਥੇ ਸੱਠ ਰੁਪਏ ਕਿਲੋ ਮੰਗਦੇ ਸੀ ਪਿੰਡ।
ਇਹ ਕਿਲੋ ਹੈ। ਯਾਰ ਰੁਪਏ ਕਿਲੋ ਨਾ ਪੰਜਾਹ ਹੀ। ਅਰੇ।
ਜਿਹੜਾ ਪੰਜਾਹ ਸੱਠ ਲੈਂਦਾ।
ਲਓ ਜੀ, ਮਿਰਚਾਂ ਆਪਣੀਆਂ ਪੀਹ ਕੇ ਆ ਗਈਆਂ ਤੇ ਬਹੁਤ ਔਖਾ ਹੋਇਆ ਪਿਆ ਸੀ ਜੀ। ਕੁੱਟ-ਕੁੱਟ ਕੇ ਜੇ ਅਸੀਂ ਗ੍ਰਾਈਂਡ ਕਰਕੇ ਵੀ ਪਾ ਲੈਂਦੇ ਸੀ, ਪਰ ਬਹੁਤ ਔਖਾ ਸੀ ਜੀ। ਹੁਣ ਜਿਹੜੀ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਜੀ ਕਿਸੇ ਨਿਊ ਬਲੌਗ ਦੇ ਨਾਲ, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਸਪੋਰਟ ਕਰਦੇ ਰਹੋ। ਤੁਹਾਡੀ ਸਪੋਰਟ ਦੇ ਨਾਲ ਜੀ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਤੇ ਉਹ ਵੀ ਵਧੀਆ ਹੋ ਚੁੱਕੇ ਨੇ, ਤੇ ਜਿਹੜੇ ਘੱਟ ਨੇ ਇਹ ਵੀ ਤੁਸੀਂ ਪੂਰੇ ਕਰਾਓ ਜੀ, ਤੇ ਨਾਲ ਜਿਹੜਾ ਵਾਚਿੰਗ ਟਾਈਮ ਹੈ ਇਹ ਵੀ ਪੂਰਾ ਕਰੋ। ਤੇ ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਜੀ ਕਿਸੇ ਨਿਊ ਬਲੌਗ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ ਜੀ।